ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤੀ ਹੋਵੋਗੇ। ਵਾਹਿਗੁਰੂ ਜੀ ਕਿਰਪਾ ਕਰਨ, ਇੱਦਾਂ ਹੀ ਸਾਰੇ ਤੰਦਰੁਸਤ ਰਹਿਣ, ਆਪੋ ਆਪਦੇ ਘਰਾਂ ਵਿੱਚ ਰਾਜੀ ਖੁਸ਼ੀ ਰਹਿਣ ਅਤੇ ਆਪ ਆਉਣ ਵਾਲੇ ਤਿਉਹਾਰਾਂ ਦਾ ਆਨੰਦ ਮਾਣਨ। ਅਤੇ ਹਾਂਜੀ, ਸਭ ਤੋਂ ਪਹਿਲਾਂ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਹੈਪੀ ਨਵਰਾਤਰੇ ਜੀ ਸਾਰਿਆਂ ਨੂੰ। ਨਵਰਾਤਰੇ ਹੋ ਗਏ ਨੇ ਸ਼ੁਰੂ ਅਤੇ ਸਾਰੀਆਂ ਮੇਰੀਆਂ ਭੈਣਾਂ ਨੂੰ ਜੋ ਵੀ ਨਵਰਾਤਰੇ ਰੱਖਦੇ ਨੇ ਹੈ ਨਾ, ਸਾਰਿਆਂ ਨੂੰ ਹੈਪੀ ਨਵਰਾਤਰੇ। ਮਾਤਾ ਜੀ ਕਿਰਪਾ ਕਰਨ ਹੈ ਨਾ, ਸਾਰਿਆਂ ਦੇ ਘਰ ਇੱਦਾਂ ਹੀ ਜਿਹੜੇ ਖੁਸ਼ੀਆਂ ਨੇ ਹੱਸਦੇ ਵਸਦੇ ਰਹਿਣ ਸਾਰੇ। ਅਤੇ ਹਾਂਜੀ, ਇੱਥੇ ਹੋ ਗਿਆ ਜੀ ਮੋਰਨਿੰਗ ਦਾ ਟਾਈਮ ਹੈਗਾ। ਮੇਰੇ ਤੋਂ ਤਕਰੀਬਨ ਦੋ ਤਿੰਨ ਦਿਨ ਹੋ ਗਏ ਕੋਈ ਵੀ ਵਲੋਗ ਸ਼ੂਟ ਨਹੀਂ ਕਰ ਪਾਏ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਨਾ ਜਾ ਕੇ ਆਏ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਆਉਣ ਤੋਂ ਬਾਅਦ ਤੁਹਾਨੂੰ ਪਤਾ ਜਿਵੇਂ ਕਿ ਥਕੇਵਾਂ ਹੋ ਜਾਂਦਾ ਹੈ ਨਾ, ਬਹੁਤ ਸਾਰਾ ਥਕੇਵਾਂ ਇੱਦਾਂ ਹੀ ਹੋਇਆ ਪਿਆ ਸੀਗਾ। ਅਤੇ ਬਾਕੀ ਜੀ ਬਾਕੀ ਜੀ ਹੈ ਨਾ ਰਹਿੰਦੀ ਗੱਲ ਵੀ ਹੈ ਨਾ, ਕੱਪੜਾ ਜਿਹੜਾ ਇੰਨਾ ਧੋਣ ਵਾਲਾ ਹੋ ਜਾਂਦਾ ਹੈ ਨਾ ਬਹੁਤ ਜ਼ਿਆਦਾ, ਜਿਹੜੇ ਨਹੀਂ ਵੀ ਪਾਏ ਆਪਾਂ ਨੂੰ ਉਹ ਵੀ ਧੋ ਕੇ ਰੱਖਣੇ ਪੈਣਗੇ। ਅਤੇ ਤਾਂ ਕਰਕੇ ਜੀ ਕੋਈ ਵੀ ਮੇਰੇ ਤੋਂ ਜਿਹੜਾ ਬਲੌਗ ਆ ਨਹੀਂ ਮੈਂ ਸ਼ੂਟ ਕਰ ਪਾਈ ਹੈਗੀ। ਅਤੇ ਹਾਂਜੀ, ਇੱਥੇ ਬੱਚੇ ਚਲੇ ਗਏ ਸੀਗੇ ਆਪਣਾ ਸਕੂਲ, ਬੱਚਿਆਂ ਦੇ ਸੀਗੇ ਜੀ ਐਗਜ਼ਾਮ ਚੱਲ ਰਹੇ ਨੇਗੇ। ਅਤੇ ਛੋਟੀਆਂ ਬੇਟੀਆਂ ਦੇ ਨਹੀਂ ਹੈਗੇ, ਵੱਡੀ ਬੇਟੀ ਦੇ ਚੱਲ ਰਹੇ ਨੇ, ਉਹਦੀ ਹੈਗੇ ਜੀ ਟੈਂਥ ਦੇ ਵਿੱਚ ਐਗਜ਼ਾਮ ਨੇ ਉਹਦੇ। ਅਤੇ ਬਸ ਆ ਜਾਣਾ ਗਿਆਰਾਂ ਕੁ ਵਜੇ ਨੂੰ ਤਕਰੀਬਨ ਆ ਜਾਂਦੇ ਹੁੰਦੇ ਆ। ਅਤੇ ਹਾਂਜੀ, ਇੱਥੇ ਮੈਂ ਬਰਤਨ ਵਗੈਰਾ ਆਪਣੇ ਵਾਸ਼ ਹੋ ਗਏ ਸੀਗੇ, ਇਕੱਲਾ ਮੈਂ ਲੱਗੀ ਹੋਈ ਸੀ ਝਾੜੂ ਕੱਢਣ। ਅਤੇ ਉੱਧਰ ਜੀ ਮੈਂ ਲਗਾਈ ਹੋਈ ਸੀ ਮਸ਼ੀਨ ਕੱਪੜੇ ਧੋਣ ਵਾਲੀ। ਮੈਂ ਕਿਹਾ ਨਾਲ ਨਾਲ ਚਲੋ ਆਪਣੇ ਜਿਹੜੇ ਕੱਪੜੇ ਨੇ ਉਹ ਧੋਏ ਜਾਣਗੇ। ਤਕਰੀਬਨ ਇੱਥੇ ਜੀ ਟਾਈਮ ਸਵਾ ਕੁ ਨੌ ਦਾ ਹੋ ਗਿਆ ਸੀਗਾ। ਅਤੇ ਪਰ ਫਿਰ ਵੀ ਮੈਂ ਕੰਮ ਕਰਨ ਨੂੰ ਨਾ ਬਹੁਤ ਲੇਟ ਹੋ ਗਈ, ਕਿਉਂਕਿ ਹੁਣ ਜਿਵੇਂ ਕਿ ਤੁਹਾਨੂੰ ਪਤਾ ਤਿਉਹਾਰਾਂ ਦਾ ਸੀਜ਼ਨ ਚੱਲ ਪਿਆ ਹੈ ਨਾ, ਵਿਆਹ ਸ਼ਾਦੀਆਂ ਸ਼ੁਰੂ ਹੋ ਗਈਆਂ, ਨਵਰਾਤਰੇ ਸ਼ੁਰੂ ਹੋ ਗਏ। ਅਤੇ ਸ਼ਰਾਧਾਂ 'ਚ ਤਾਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੁੰਦਾ, ਪਰ ਹੁਣ ਨਵਰਾਤਰਿਆਂ ਦੇ ਵਿੱਚ ਬਹੁਤ ਸਾਰੇ ਹੈ ਨਾ ਵਿਆਹ ਵਗੈਰਾ ਹੁੰਦੇ ਹੈਗੇ। ਕੋਈ ਵੀ ਜਿਹੜਾ ਖੁਸ਼ੀ ਦਾ ਕੰਮ ਕਰਨਾ ਆਹ ਦਿਨਾਂ ਵਿੱਚ ਹੈ ਨਾ ਕਰਿਆ ਜਾਂਦਾ ਗਾ। ਅਤੇ ਹਾਂਜੀ, ਇਸੇ ਲਈ ਜਿਹੜਾ ਆਪਣਾ ਵੀ ਕੰਮ ਆ ਸਿਲਾਈ ਦਾ ਲਾ ਲਓ ਚਾਹੇ ਹੈ ਨਾ ਉੱਧਰ ਲਾਓ, ਆਪਣਾ ਚੱਲ ਪਿਆ। ਅਤੇ ਮੇਨ ਚੀਜ਼ ਬਸ ਆਪਾਂ ਨੂੰ ਕੰਮ ਹੁੰਦਾ ਜਿਹਤੋਂ ਆਪਾਂ ਨੇ ਹੈ ਨਾ ਆਪਾਂ ਨੂੰ ਦੋ ਪੈਸੇ ਆਉਂਦੇ ਨੇ ਆਪਣੇ ਹੱਥ ਵਿੱਚ ਹੈ ਨਾ, ਉਹ ਚੀਜ਼ ਆਪਾਂ ਨੂੰ ਇੱਦਾਂ ਲੱਗਦੀ ਆ ਵੀ ਆਪਾਂ ਉਹ ਕੰਮ ਕਰਨ ਵਿੱਚ ਕੋਈ ਹਰਜ ਵੀ ਨਹੀਂ ਹੈਗਾ। ਅਤੇ ਬਾਕੀ ਮੇਨ ਗੱਲ ਆਪਾਂ ਜਿਹੜੇ ਘਰ ਦੇ ਕੰਮ ਨੇ ਉਹ ਆਪਾਂ ਨੂੰ ਛੱਡ ਕੇ ਵੀ ਉੱਧਰਲੇ ਆਪਣੀ ਸ਼ੋਪ ਦੇ ਕੰਮ ਨੇ ਜਿਹੜੇ ਆਪਾਂ ਨੂੰ ਕਰਨੇ ਪੈਂਦੇ ਆ ਹੈ ਨਾ। ਅਤੇ ਜੇ ਚਲੋ ਦੋ ਪੈਸੇ ਆਪਾਂ ਕਮਾਵਾਂਗੇ ਫਿਰ ਹੀ ਆਪਣੇ ਬੱਚਿਆਂ ਦੀਆਂ ਖੁਆਇਸ਼ਾਂ, ਆਪਦੀਆਂ ਖੁਆਇਸ਼ਾਂ ਨਾ ਪੂਰੀਆਂ ਕਰ ਸਕਾਂਗੇ, ਕਿਉਂਕਿ ਖਰਚੇ ਅੱਜ ਕੱਲ੍ਹ ਤੁਹਾਨੂੰ ਪਤਾ ਜਿਵੇਂ ਕਿ ਬਹੁਤ ਵੱਧ ਚੁੱਕੇ ਨੇ ਹੈ ਨਾ। ਇਕੱਲੇ ਦੇ ਕਮਾਉਣ ਨਾਲ ਕੁਛ ਵੀ ਨਹੀਂ ਬਣਦਾ, ਖਰਚੇ ਇੰਨੇ ਬਾਕੀ। ਅਤੇ ਇਸੇ ਲਈ ਆਪਾਂ ਵੀ ਜਿੰਨੇ ਜੋਗੇ ਹੈਗੇ ਆ ਉਨੇ ਲਈ ਆਪਣੇ ਹਸਬੈਂਡ ਦੀ ਜਿਹੜੀ ਹੈਲਪ ਆ ਕਰਵਾਉਂਦੀ ਹਾਂ ਮੈਂ, ਜਿੰਨੇ ਜੋਗੇ ਹੈਗੇ, ਇਹ ਨਹੀਂ ਕਹਿੰਦੀ ਮੈਂ ਬਹੁਤ ਵੱਧ ਚੜ੍ਹ ਕੇ ਕਰਦੀ ਹਾਂ। ਅਤੇ ਚਲੋ ਜਿੰਨੇ ਜੋਗੇ ਵੀ ਹੈਗੇ ਆ, ਜਿੰਨਾ ਕੁ ਆਪਾਂ ਨੂੰ ਕੰਮ ਆਉਂਦਾ, ਜਿੰਨਾ ਕੁ ਮੇਰੇ ਕੋਲ ਕੰਮ ਆਉਂਦਾ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਉਹ ਕੰਮ ਕਰਦੇ ਹਾਂ, ਆਪਾਂ ਛੱਡਦੇ ਨਹੀਂ ਹੈਗੇ। ਅਤੇ ਹਾਂਜੀ, ਇੱਥੇ ਮੈਂ ਬਸ ਚਲੋ ਝਾੜੂ ਵਗੈਰਾ ਆਪਣਾ ਲੱਗ ਗਿਆ। ਅਤੇ ਇੱਥੇ ਨਾ ਜਿਹੜੇ ਵੀ ਕਾਗਜ਼ ਪੱਤਰ ਜਿੰਨੇ ਵੀ ਨਿਕਲੇ ਸੀ ਅੰਦਰੋਂ ਕੁਛ ਵੀ, ਹੁਣ ਜਿਵੇਂ ਤਿਉਹਾਰ ਆ ਗਏ, ਹੁਣ ਆਪਣੇ ਕੂੜਾ ਕਰਕਟ ਅੰਦਰੋਂ ਸਾਰਾ ਕੱਢਣਾ <laughs> ਸ਼ੁਰੂ ਕਰ ਦਾਂਗੇ। ਹਾਂਜੀ, ਇੱਥੇ ਮੈਂ ਕਿਹਾ ਚਲੋ ਆਪਾਂ ਇਹਨੂੰ ਅੱਗ ਜਿਹੀ ਲਗਾ ਦਿੰਦੇ ਹਾਂ ਨਾ, ਵੀ ਇੱਦਾਂ ਕੂੜੇ 'ਚ ਸਿੱਟਣ ਨਾਲ ਵੀ ਹੈ ਨਾ ਉਹ ਹੋ ਜਾਂਦਾ ਨਾ, ਵੀ ਖਰਾਬ ਹੋ ਜਾਂਦਾ ਇਹ ਚੀਜ਼ ਵੀ, ਅਤੇ ਆਪਾਂ ਇਹਨਾਂ ਨੂੰ ਅੱਗ ਇੱਥੇ ਲਗਾ ਦਾਂਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ Noor family vlog channel ਤੇ। ਸਭ ਤੋਂ ਪਹਿਲਾਂ ਤਾਂ ਜੀ ਨਵਰਾਤਰੇ ਹੋ ਗਏ ਨੇ ਸ਼ੁਰੂ, ਸਾਰਿਆਂ ਨੂੰ ਹੈਪੀ ਨਵਰਾਤਰੇ। ਬਹੁਤ ਸਾਰੀਆਂ ਭੈਣਾਂ ਨਵਰਾਤਰੇ ਰੱਖਦੀਆਂ ਨੇਗੀਆਂ, ਮੈਂ ਵੀ ਰੱਖੇ ਸੀਗੇ, ਇੱਕ ਵਾਰ ਰੱਖੇ, ਪਰ ਹੁਣ ਮੈਂ ਜਿਹੜਾ ਹੈਗਾ ਜੋੜਾ ਰੱਖਦੇ ਹੁੰਦੇ ਆਪਾਂ ਜਿਹੜੇ ਹੈਗੇ ਦੋ ਨਵਰਾਤਰੇ, ਅੱਠੇ ਤੇ ਜਿਹੜਾ ਹੈਗਾ ਨੌਵੀਂ ਦਾ ਜਾਂ ਸੱਤੇ ਅੱਠੇ ਦਾ, ਇੱਦਾਂ ਰੱਖ ਲੈਂਦੇ ਨੇਗੇ। ਅਤੇ ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵਰਾਤਰੇ ਦੀਆਂ। ਬਸ ਹੁਣ ਤਾਂ ਤਿਉਹਾਰ ਹੋ ਗਏ ਨੇ ਸ਼ੁਰੂ, ਅਤੇ ਜਿਹੜੇ ਹੈਗੇ ਨਾ ਦਿਨਾਂ 'ਚ ਮਿੱਠੀ ਮਿੱਠੀ ਜਿਹੀ ਖੁਸ਼ਬੂ ਆ ਜਿਹੜੀ ਆਉਣੀ ਸ਼ੁਰੂ ਹੋ ਗਈ, ਅਤੇ ਆਪਾਂ ਨੂੰ ਵੀ ਹੁਣ ਇੱਦਾਂ ਹੋ ਰਿਹਾ ਵੀ ਜਲਦੀ ਜਲਦੀ ਜਿਹੜੀਆਂ ਸਫਾਈਆਂ ਨੇ ਆਪਾਂ ਕਰ ਲਈਏ, ਹੋ ਜਾਈਏ ਹੈ ਨਾ, ਲੱਗ ਜਾਈਏ ਸ਼ੁਰੂ ਆਪਣਾ ਕਰ ਲਈਏ, ਕਿਉਂਕਿ ਫਿਰ ਤਿਉਹਾਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਨਾ ਜ਼ਿਆਦਾ ਕੰਮ ਨਹੀਂ ਹੁੰਦੇ, ਕਿਉਂਕਿ ਹੁਣ ਵਰਤ ਵਗੈਰਾ ਵੀ ਹੋਣਗੇ। ਫਿਰ ਵੀ ਮੇਰੇ ਕੋਲ ਸਟਿਚਿੰਗ ਦਾ ਕੰਮ ਲਾ ਲਓ, ਉੱਧਰ ਆਪਣਾ ਦੁਕਾਨ ਦਾ ਕੰਮ ਆ ਜਿਹੜਾ ਉਹ ਵੀ ਆਪਣਾ ਪਾਰਲਰ ਦਾ ਵੀ ਸ਼ੁਰੂ ਹੋ ਗਿਆ ਹੁਣ। ਅਤੇ ਹੁਣੀ ਮੇਰੇ ਕੋਲ ਭੈਣ ਦਾ ਫੋਨ ਆਇਆ ਸੀਗਾ, ਇਸ ਲਈ ਮੈਂ ਆਪਣਾ ਅੱਧ ਵਿਚਾਲੇ ਕੰਮ ਛੱਡ ਕੇ ਆਪਣਾ ਨਹਾ ਧੋ ਕੇ ਮੈਂ ਕਿਹਾ ਚਲੋ ਮੈਂ ਥੋੜ੍ਹਾ ਜਿਹਾ ਆਪਦਾ ਟੱਚ ਅਪ ਜਿਹਾ ਕਰ ਲਈਏ, ਕਿਉਂਕਿ ਉਹਨਾਂ ਨੇ ਆਪਣਾ ਕੰਮ ਕਰਵਾਉਣ ਆਉਣਾ ਗਾ। ਮੈਂ ਕਿਹਾ ਫਿਰ ਜਦੋਂ ਆਪੇ ਹੀ ਵਿਗੜੇ ਜਿਹੇ ਹੋਏ ਹੋਏ ਆਪਾਂ ਅਗਲੇ ਨੂੰ ਕੀ ਸਵਾਰਾਂਗੇ। ਅਤੇ ਇਹ ਚੀਜ਼ ਥੋੜ੍ਹੀ ਜਿਹੀ ਜ਼ਿਆਦਾ ਉਹ ਰੱਖਦੀ ਆ, ਕਿਉਂਕਿ ਸਭ ਤੋਂ ਪਹਿਲਾਂ ਆਪਣਾ ਵਾਲ ਵੂਲ ਵਾਹ ਲਈਏ, ਆਪਾਂ ਥੋੜ੍ਹੇ ਜਿਹੇ ਆਪਣੇ ਵਾਲ ਵੂਲ ਆਪਣੇ ਜਿਹੜੇ ਹੈਗੇ ਚੰਗੀ ਤਰ੍ਹਾਂ ਸੈੱਟ ਕਰ ਲਈਏ। ਅਤੇ ਬਸ ਉਹ ਆਉਣੀ ਵਾਲੇ ਨੇ। ਮੈਂ ਕਿਹਾ ਚਲੋ ਉਦੋਂ ਪਹਿਲਾਂ ਜਿਹੜੇ ਆਪਣੇ ਕੱਪੜੇ ਮਸ਼ੀਨ 'ਚ ਪਾਏ ਪਏ ਨੇ ਉਹ ਆਪਾਂ ਚਲੋ ਬਾਅਦ 'ਚ ਆਪਾਂ ਕੱਢ ਕੇ ਸੁੱਕਣੇ ਪਾ ਦਾਂਗੇ। ਵੀ ਬਾਕੀ ਮੇਰੇ ਸਾਰੇ ਕੰਮ ਨੇ ਜਿਹੜੇ ਆਪਣੇ ਹੋ ਗਏ ਨੇ ਖਤਮ ਜੀ। ਅਤੇ ਚਲੋ ਹੁਣ ਆਪਾਂ ਥੋੜ੍ਹੇ ਜਿਹੇ ਆਪਣੇ ਵਾਲ ਵੂਲ ਵਾਹ ਲਈਏ ਅਤੇ ਥੋੜ੍ਹਾ ਮੋਟਾ ਜਿਹਾ ਆਪਣਾ ਹਲਕਾ ਫੁਲਕਾ ਜਿਹੜਾ ਹੈਗਾ ਡੇਲੀ ਰੂਟੀਨ ਦਾ ਆਪਣਾ ਜਿਹੜਾ ਹੈਗਾ ਮੇਕਅਪ ਆਪਾਂ ਉਹ ਕਰ ਲਈਏ, ਫਿਰ ਲੱਗਦੇ ਆਪਾਂ ਅਗਲੇ ਕੰਮ ਧੰਦਿਆਂ 'ਤੇ। ਬਾਕੀ ਮੈਂ ਕਰ ਰਹੀ ਹਾਂ ਕਸਟਮਰ ਦੀ ਵੇਟ, ਦੇਖਦੇ ਆ ਉਹ ਕਿੰਨੇ ਕੁ ਟਾਈਮ ਤੱਕ ਨੇ ਜਿਹੜੇ ਆਉਂਦੇ ਨੇ। ਮੈਂ ਕਿਹਾ ਚਲੋ ਇੰਨੇ ਆਪਾਂ ਜਿਹੜੇ ਹੈਗੇ ਨੇ ਵਾਲ ਵੂਲ ਆਪਣੇ ਵਾਹ ਲਈਏ। ਵਾਲਾਂ ਦਾ ਨਹੀਂ ਜੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਇੰਨੇ ਜ਼ਿਆਦਾ ਖੁਸ਼ਕ ਹੋਏ ਪਏ ਨੇ, ਪਰ ਜਿਹੜੇ ਹੁਣ ਮੈਂ ਕੈਪਸੂਲ ਨੇ ਜਿਹੜੇ ਮੈਂ ਲਗਾਉਣ ਲੱਗੀ ਉਹਨਾਂ ਨਾਲ ਮੇਰੇ ਵਾਲਾਂ ਦਾ ਬਹੁਤ ਜ਼ਿਆਦਾ ਫਰਕ ਆ। ਅਤੇ ਯਾਨੀ ਕਿ ਥੋੜ੍ਹੇ ਜਿਹੜੇ ਵਾਲ ਨੇ ਮੇਰੇ ਰੁੱਖੇ ਵਾਲ ਜਿਹੜੇ ਜ਼ਿਆਦਾ ਸੀਗਾ ਨਾ ਉਨਾ ਨਹੀਂ ਹੈਗਾ, ਹੁਣ ਘੱਟ ਗਿਆ। ਅਤੇ ਕੁਛ ਹੁਣ ਦਿਨਾਂ ਦਾ ਵੀ ਜੀ ਫਰਕ ਪੈ ਜਾਊਗਾ ਹੈ ਨਾ, ਦਿਨਾਂ ਦੇ ਹਿਸਾਬ ਨਾਲ ਜਿਹੜੇ ਵਾਲ ਨੇ ਆਪਣੇ ਸੋਹਣੇ ਹੋ ਜਾਣਗੇ, ਕਿਉਂਕਿ ਮੌਸਮ ਹੀ ਕੁਛ ਇੱਦਾਂ ਦਾ ਸੀਗਾ ਜਦੋਂ ਸਾਰਾ ਦਿਨ ਹੈ ਨਾ ਸਕੈਲਪ ਨੂੰ ਆਪਣੀ ਨੂੰ ਪਸੀਨਾ ਆਈ ਜਾਣਾ ਹੈ ਨਾ, ਫਿਰ ਉਹਦੇ ਕਰਕੇ ਜਿਹੜੇ ਵਾਲ ਨੇ ਆਪਣੇ ਝੜਦੇ ਸੀਗੇ ਬਹੁਤ ਜ਼ਿਆਦਾ। ਚਲੋ ਜੀ।
ਪਰ ਇਹ ਸਿੰਪਲ ਦੇ ਜਿਹੜੇ ਆਪਣੇ ਵਾਲ ਨੇ, ਇੱਦਾਂ ਆਪਾਂ ਚੱਕ ਕੇ ਵਾਹ ਲੈਣੇ, ਇਹਦੇ ਨਾਲ ਨਾ ਖਿੜਦੇ ਨਹੀਂ ਹੈਗੇ ਵਾਲ। ਬਾਕੀ ਮੈਂ ਆਪਣੇ ਡਿਜ਼ਾਈਨਿੰਗ ਵਗੈਰਾ ਬਹੁਤ ਘੱਟ ਕਰਦੀ ਹਾਂ, ਮੈਨੂੰ ਇੰਨਾ ਉਹ ਹੈ ਨਹੀਂ ਗਾ। ਜੇ ਕਿਤੇ ਬਾਹਰ ਅੰਦਰ ਜਾਣਾ ਹੋਵੇ ਬਸ ਫਿਰ ਮੈਂ ਬੇਸ਼ੱਕ ਜੇ ਕਰ ਲਾਂ, ਉਦੋਂ ਵੀ ਬੱਚਿਆਂ ਦੇ ਨਾਲ ਕਾਹਲੀ ਕਾਹਲੀ 'ਚ ਇੰਨਾ ਜ਼ਿਆਦਾ ਤਿਆਰ ਆਪਾਂ ਤੋਂ ਹੋਇਆ ਨਹੀਂ ਜਾਂਦਾ। ਪਹਿਲਾਂ ਮੈਂ ਹਰ ਟਾਈਮ ਆ ਜਿਹੜਾ ਪੋਨੀਆਂ ਕਰਕੇ ਰੱਖ ਲੈਂਦੀ ਸੀ, ਇੱਦਾਂ ਵਾਲ ਖੁੱਲ੍ਹੇ ਛੱਡ ਕੇ ਰਿਪ ਚੜਾ ਕੇ ਆਪਾਂ ਰੱਖ ਲੈਂਦੇ ਸੀਗੇ। ਅਤੇ ਪਰ ਹੁਣ ਤਾਂ ਕੁਛ ਆਪਣੇ ਸਰੀਰ ਹੀ ਇੱਦਾਂ ਦੇ ਹੋ ਗਏ ਆਪਣੇ, ਜਿਹੜੇ ਵਾਲ ਨੇ ਨਾ ਝੜਦੇ ਲੱਗਦੇ ਨਾ ਗਰਦਨ ਜਿਹੇ ਤੇ ਝੱਲੇ ਜਿਹੇ ਨਹੀਂ ਜਾਂਦੇ ਹੈਗੇ। ਮੈਂ ਨਾਲ ਦੀ ਨਾਲ ਜੂੜਾ ਜਿਹਾ ਬਣਾ ਲੈਂਦੀ ਉਹਨਾਂ ਦਾ ਬਸ, ਜਾਂ ਫਿਰ ਕਲੱਚਰ। ਜ਼ਿਆਦਾਤਰ ਤੁਸੀਂ ਦੇਖਦੇ ਹੋਵੋਗੇ ਮੈਂ ਕਲੱਚਰ ਹੀ ਆ ਜਿਹੜਾ ਉਹ ਲਾ ਕੇ ਰੱਖਦੀ ਹੈਗੀ। ਅਤੇ ਲਓ ਜੀ, ਪਸੀਨਾ ਨਾਲ ਦੀ ਨਾਲ ਬਹੁਤ ਜ਼ਿਆਦਾ ਆ ਰਿਹਾ। ਲਓ ਜੀ, ਮੈਂ ਬਸ ਲਿਪਸਟਿਕ ਲਗਾਉਂਗੀ। ਇਹ ਕਲਰ ਸਟੇ ਦੀ ਹੈ, ਇਹ ਨਾ ਪਿੰਕਿਸ਼ ਜਿਹਾ ਸ਼ੇਡ ਹੈਗਾ, ਇਹ ਵਾਲੀ ਲਗਾਉਣੀ ਆ ਮੈਂ। ਮੇਰੇ ਕੋਲ ਦੋ ਤਿੰਨ ਸ਼ੇਡ ਨੇ, ਜ਼ਿਆਦਾਤਰ ਮੈਂ ਜਿਹੜਾ ਡੇਲੀ ਰੂਟੀਨ 'ਚ ਲਾਉਂਦੀ ਹਾਂ। ਹੈਗੀਆਂ ਤਾਂ ਬਹੁਤ ਸਾਰੀਆਂ ਨੇ, ਸ਼ੋਪ 'ਤੇ ਰੱਖਣੀਆਂ ਪੈਂਦੀਆਂ ਜਦੋਂ ਆਪਾਂ ਕਿਸੇ ਨੂੰ ਰੈਡੀ ਵਗੈਰਾ ਕਰਦੇ ਹਾਂ, ਪਰ ਮੈਂ ਜਿਹੜੇ ਆਪਣੇ ਕਲਰ ਲਗਾਉਂਦੀ ਹਾਂ ਮੇਰੇ ਕੋਲ ਦੋ ਤਿੰਨ ਹੀ ਨੇ ਜ਼ਿਆਦਾ। ਮੇਰੇ ਫੇਵਰੇਟ ਕਲਰ ਲਾਈਟ ਜਿਹੇ ਨਿਊਡ ਜਿਹੇ ਸ਼ੇਡ ਮੈਂ ਵੱਧ ਲਾ ਕੇ ਰੱਖਦੀ। ਕਦੇ ਕਦੇ ਨਾ ਜੀ ਜਿਹਾ ਕਰੇ ਤਾਂ ਆਪਾਂ ਥੋੜ੍ਹਾ ਜਿਹਾ ਡਾਰਕ ਲਗਾ ਲੈਂਦੇ ਹੈਗੇ। ਅਤੇ ਲਓ ਜੀ, ਆਪਾਂ ਲਗਾ ਲਈਏ ਲਿਪਸਟਿਕ। ਲਓ ਜੀ, ਲਿਪਸਟਿਕ ਆਪਾਂ ਲਗਾ ਲਈ। ਇਹ ਥੋੜ੍ਹੀ ਜਿਹੀ ਜ਼ਿਆਦਾ ਡਾਰਕ ਦਿਖ ਰਹੀ, ਪਰ ਇਹ ਇੰਨੀ ਡਾਰਕ ਨਹੀਂ ਹੈਗੀ, ਨਿਊਡ ਜਿਹਾ ਸ਼ੇਡ ਆ ਥੋੜ੍ਹੀ ਜਿਹੀ, ਯਾਨੀ ਕਿ ਇੱਕ ਦੋ ਟੂਨ ਆ ਜਿਹੜੀ ਜ਼ਿਆਦਾ ਡਾਰਕ ਦਿਖ ਰਹੀ ਹੈਗੀ ਕੈਮਰੇ ਦੇ ਵਿੱਚ। ਲਓ ਜੀ, ਹਲਕਾ ਜਿਹਾ ਆਪਾਂ ਨੇ ਲਗਾ ਲਿਆ ਸੰਧੂਰ। ਆਪਾਂ ਨੇ ਕਰ ਲਿਆ ਹੁਣ ਹਲਕਾ ਫੁਲਕਾ ਜਿਹਾ ਆਪਣਾ ਮੇਕਅਪ ਕਰ ਲਿਆ। ਹੁਣ ਆਪਾਂ ਕਰਦੇ ਹਾਂ ਕਸਟਮਰ ਦਾ ਵੇਟ। ਅਤੇ ਪਸੀਨਾ ਇੰਨਾ ਜ਼ਿਆਦਾ ਆਉਂਦਾ ਨਾ ਮੈਨੂੰ ਤਾਂ ਬਹੁਤ ਜ਼ਿਆਦਾ, ਮੈਂ ਪਸੀਨੇ ਤੋਂ ਪਰੇਸ਼ਾਨ ਹਾਂ। ਮੇਕਅਪ ਜੀ ਮੇਰਾ ਬਸ ਡੇਲੀ ਰੂਟੀਨ ਦਾ ਮੇਰਾ ਇਹੀ ਮੇਕਅਪ ਹੁੰਦਾ, ਹਲਕੀ ਜਿਹੀ ਲਿਪਸਟਿਕ ਅਤੇ ਬਸ ਸੰਦੂਰ ਹੋਇਆ। ਮੈਂ ਕੱਜਲ ਵਗੈਰਾ ਵੀ ਪਾ ਲੈਂਦੀ ਹਾਂ, ਪਰ ਹੁਣ ਮੇਰਾ ਨਾ ਜਿਹੜਾ ਕੱਜਲ ਆ ਉਹ ਟੁੱਟ ਟੁੱਟ ਗਿਆ, ਡਿੱਗ ਪਿਆ ਇੱਕ ਦਿਨ ਤੇ ਉਹ ਵਿੱਚੋਂ ਸਾਰਾ ਨਿਕਲ ਕੇ ਟੁੱਟ ਗਿਆ। ਹੁਣ ਆਪਾਂ ਵਰਤਾਂ ਦੀ ਕਰਾਂਗੇ ਸ਼ੋਪਿੰਗ। ਉਸ ਤੋਂ ਮੈਂ ਜ਼ਿਆਦਾ ਕੁਛ ਨਹੀਂ ਲੈ ਕੇ ਆਉਂਦੀ, ਬਸ ਇੱਕ ਦੋ ਚੀਜ਼ਾਂ ਜਿਹੀਆਂ ਨੇ ਜਿਹੜੀਆਂ ਆਪਣੀਆਂ ਲੈ ਕੇ ਆਉਂਗੀ, ਕਿਉਂਕਿ ਵੈਸੇ ਤਾਂ ਮੇਰੇ ਕੋਲ ਬਹੁਤ ਸਮਾਨ ਪਿਆ। ਸਾਹਿਬ ਜੀ ਵੀ ਅਰਕ ਜਾਂਦੇ ਆ, ਕਹਿੰਦੇ ਇੰਨਾ ਸਮਾਨ ਤੁਸੀਂ ਨੇ ਕਰਨਾ ਕੀ ਆ। ਬਸ ਜਦੋਂ ਤੱਕ ਸ਼ੋਪ 'ਤੇ ਆਪਾਂ ਚਲੇ ਜਾਂਦੇ ਹਾਂ ਨਾ, ਫਿਰ ਇੱਦਾਂ ਹੁੰਦਾ ਵੀ ਆਹ ਵੀ ਚੀਜ਼ ਸੋਹਣੀ ਲੱਗਦੀ ਹੈ, ਲੈ ਲਈ, ਆਹ ਵੀ ਸੋਹਣੀ ਲੱਗਦੀ। ਪਰ ਹੁਣ ਮੈਂ ਥੋੜ੍ਹਾ ਜਿਹਾ ਆਪਣੇ ਆਪ 'ਤੇ ਕੰਟਰੋਲ ਕੀਤਾ ਹੋਇਆ ਵਾ ਅਤੇ ਮੈਂ ਜ਼ਿਆਦਾ ਹੁਣ ਲੈਂਦੀ ਨਹੀਂ ਹੈਗੀ। ਅਤੇ ਚਲੋ ਜੀ, ਆਪਾਂ ਹੁਣ ਕਰ ਲਈਏ ਵੇਟ ਕਸਟਮਰ ਦਾ, ਫਿਰ ਮਿਲਦੇ ਸੀ।
ਹਾਂਜੀ, ਕਸਟਮਰ ਆ ਗਏ ਆਪਣੇ ਕੋਲ, ਚਲੇ ਗਏ ਨੇ ਤੇ ਬੇਟੀ ਵੀ ਆਈ ਗਈ ਅੱਜ। ਪੇਪਰ ਚੱਲ ਰਹੇ ਨੇ ਹਲੇ ਇਹਦੇ, ਮੈਨੂੰ ਲੱਗਦਾ ਸੱਤ ਤਰੀਕ ਤੱਕ ਨੇ ਜਿਹੜੇ ਪੇਪਰ ਚੱਲਣਗੇ। ਇੱਕ ਪੇਪਰ ਵਿੱਚ ਦੀ ਰਹਿ ਗਿਆ ਸੀ, ਉਹ ਅੱਗੇ ਲੈਣਗੇ। ਤੇ ਇੱਧਰ ਆਪਾਂ ਨੇ ਜੀ ਰੱਖਤੀ ਹੁਣ ਚਾਹ ਬਣਾਉਣੀ ਤੇ ਚਾਹ ਰੱਖਦੇ ਹਾਂ। ਇੱਕ ਉਹ ਵਾਲਾ ਸੂਟ ਮੈਂ ਕੀਤਾ ਸੀ ਕਿਸੇ ਦਾ ਸਟਿਚ ਤੇ ਉਹ ਆਪਾਂ ਨੇ ਕਰਨਾ ਵਾ ਰੈਸਟ ਕਸਟਮਰ ਦਾ। ਤੇ ਬੋਟਮ ਵੀ ਰਾਤ ਮੈਂ ਇੰਨੇ ਨੇਰੇ ਬਣਾ ਕੇ ਪਈ, ਮੈਨੂੰ ਲੱਗਦਾ ਮੈਨੂੰ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਤੇ ਇੱਕ ਜੀ ਮੇਰੇ ਕੋਲ ਆਏ ਨੇ ਹੁਣ ਸੂਟ ਪੇਂਟ ਵਾਲੇ, ਤੇ ਤਿੰਨ ਸੂਟ ਤਾਂ ਮੈਂ ਪਹਿਲਾਂ ਪੇਂਟ ਕਰਕੇ ਦੇ ਦਿੱਤੇ ਨੇ ਕਿਸੇ ਦੇ। ਉਹ ਹੈਗੇ ਸੀ ਜਿਵੇਂ ਕਿ ਤੁਸੀਂ ਨੇ ਸ਼ੋਰਟਸ ਜੇ ਦੇਖੇ ਹੋਣਗੇ ਤਾਂ ਗ੍ਰੀਨ ਜੇ ਕਲਰ ਦੇ ਸੀਗੇ। ਜੇ ਹੋਇਆ ਤਾਂ ਮੇਰੇ ਕੋਲ ਕਲਿੱਪ ਪਈ ਹੋਈ ਇੱਕ ਵੀਡੀਓ ਦੀ, ਮੈਂ ਵਿੱਚ ਪਾ ਵੀ ਦਊਂਗੀ। ਤੇ ਉਹ ਕਰਾਇਆ ਸੀ ਉਹਨਾਂ ਨੇ, ਤਿੰਨ ਸੂਟ ਕਰਾਏ ਸੀਗੇ ਜੀ ਪੇਂਟ। ਤੇ ਪਹਿਲਾਂ ਇੱਕ ਕਰਾਉਣਾ ਦਿੱਤਾ ਸੀ, ਉਹਨਾਂ ਦੇ ਵਧੀਆ ਪਸੰਦ ਆ ਗਏ, ਫਿਰ ਉਹਨਾਂ ਨੇ ਦੋ ਹੋਰ ਕਰਵਾਏ, ਸੇਮ ਕਲਰ ਦੇ ਸੇਮ ਡਿਜ਼ਾਈਨ ਦੇ ਤਿੰਨ ਸੂਟ ਕੀਤੇ। ਤੇ ਇੱਕ ਮੇਰੇ ਕੋਲੇ ਆਇਆ ਜੀ ਕੱਲ੍ਹ ਪੇਂਟ ਹੋਣਾ, ਤਿੰਨ ਹੋਰ ਪਏ ਨੇ, ਦੇਖਦੇ ਹਾਂ। ਉਹ ਇੱਕ ਦੀ ਤਾਂ ਮੈਨੂੰ ਟਰੇਸ ਲਾਉਣੀ ਪਊ ਕਿਉਂਕਿ ਛੋਟੇ ਛੋਟੇ ਜਿਹੇ ਫਲਾਰ ਨੇ, ਸੇਮ ਪਾਉਣੇ ਆ ਉਹ, ਜਿਵੇਂ ਤਿੰਨ ਦੋ ਇੱਕ, ਤਿੰਨ ਦੋ ਤਿੰਨ ਇੱਦਾਂ ਕਰਕੇ ਹੈ ਨਾ, ਤਿੰਨ ਦੋ ਇੱਕ ਨਹੀਂ ਕਰਕੇ ਤਿੰਨ ਪਾਉਣੇ ਆ ਪੱਲੇ 'ਤੇ, ਫਿਰ ਦੋ, ਫਿਰ ਤਿੰਨ, ਫਿਰ ਦੋ, ਫਿਰ ਉੱਪਰ ਗਲੇ ਕੋਲੇ ਇੱਕ ਫਲਾਰ ਆਊਗਾ। ਤੇ ਉਹਦੀ ਆਪਾਂ ਨੂੰ ਜੀ ਲਾਉਣੀ ਪੈਣੀ ਆ ਟਰੇਸ। ਮੈਂ ਦੇਖਦੀ ਹਾਂ ਟਰੇਸ ਵੀ ਲਾਊਂ, ਟਰੇਸ ਮੈਂ ਲਾਊਂਗੀ ਫੋਨ ਦੇ ਵਿੱਚੋਂ ਹੀ। ਸਕਰੀਨਸ਼ਾਟ ਤਾਂ ਮੈਂ ਲੈ ਲਿਆ ਜਿਹੜਾ ਉਹਨਾਂ ਨੇ ਮੈਨੂੰ ਡਿਜ਼ਾਈਨ ਭੇਜਿਆ ਸੀ। ਬਸ ਪੇਪਰ ਕਾਪੀ ਹੈਗਾ ਇੱਕ ਐਪ ਹੈਗਾ, ਜੇਕਰ ਤੁਸੀਂ ਵੀ ਹੈ ਨਾ ਫੋਨ ਦੇ ਵਿੱਚੋਂ ਕੋਈ ਵੀ ਟਰੇਸ ਹੈ ਜਿਹੜੀ ਲਾਉਣਾ ਚਾਹੁੰਦੇ ਹੋ ਤਾਂ ਇਹ ਵਾਲਾ ਐਪ ਯੂਜ਼ ਕਰਿਆ ਕਰੋ, ਪੇਪਰ ਕਾਪੀ ਐਪ ਹੈਗਾ। ਯਾਨੀ ਉਹ 'ਤੇ ਨਾ ਜਦੋਂ ਵੀ ਆਪਾਂ ਕੋਈ ਵੀ ਟਰੇਸ ਲਾਉਣਾ, ਛੋਟਾ ਵੱਡਾ ਕਰਕੇ ਉਹਨੂੰ ਆਪਾਂ ਨੇ ਇੱਦਾਂ ਜ਼ੂਮ ਕਰ ਲੈਣਾ, ਜ਼ੂਮ ਕਰਕੇ ਅਤੇ ਉੱਥੇ ਨਾ ਲੋਕ ਲੱਗ ਜਾਂਦਾ ਵੀਰੇ, ਸਕਰੀਨ ਆ ਵੀ ਫਿਰ ਇੱਧਰ ਉੱਧਰ ਨਹੀਂ ਹਿਲਦੀ ਹੈਗੀ। ਆਪਾਂ ਉਹਦੀ ਟਰੇਸ ਲਾ ਕੇ ਲੋਕ ਖੋਲ੍ਹ ਕੇ ਦੁਬਾਰੇ ਪੱਤੀਆਂ ਵਗੈਰਾ ਇੱਦਾਂ ਟਰੇਸ ਕਰ ਸਕਦੇ ਹਾਂ। ਮੈਂ ਦੇਖੂੰਗੀ, ਜੇ ਮੈਂ ਕੋਸ਼ਿਸ਼ ਕਰੂੰਗੀ ਮੈਂ ਦੂਜੇ ਫੋਨ ਨਾਲ ਵੀ ਜੇ ਉਦੋਂ ਮੈਂ ਮੈਂ ਬਣਾਈ ਹੈ ਨਾ ਵੀ ਤੁਹਾਨੂੰ ਵੀ ਮੈਂ ਦਿਖਾਉਂਗੀ, ਵੀ ਬਣਾ ਕੇ ਤੁਹਾਨੂੰ ਦੱਸ ਦੂੰਗੀ ਵੀ ਕਿਵੇਂ ਕਿਵੇਂ ਆਪਾਂ ਜਿਹੜੇ ਹੈਗੇ ਉਹ ਐਪ ਰਾਹੀਂ।